ਮੈਨੂੰ ਸੱਚਾ ਗਿਆਨ ਹੋ ਗਿਆ, ਮੈਨੂੰ ਅਕਲ ਆ ਗਈ। ਸਾਡੇ ਪਾਤਸ਼ਾਹ ਜੀ ਨੇ, ਸਾਡੇ ਸਤਿਗੁਰੂ ਜੀ ਨੇ ਸਾਨੂੰ ਇਹ ਸਿਖਾਇਆ, ਜੇ ਹਰ ਵੇਲੇ ਖੁਸ਼-ਖੁਸ਼ ਰਹਿਣਾ ਸਿੱਖ ਗਿਆ ਤੇ ਬਾਬੇ ਨਾਨਕ ਦਾ, ਜੇ ਰੋਂਦਾ ਧੋਂਦਾ ਜਿਹਾ ਰਹਿਣਾ ਫਿਰ ਪਤਾ ਨਹੀਂ ਤੂੰ ਕਿਹਦਾ, ਜੇ ਦੁਖੀ ਦੁਖੀ ਰਹਿਣਾ ਪਤਾ ਨਹੀਂ ਕਿਹਦਾ, ਪਰ ਜੇ ਹੱਸਦਾ ਖੇਡਦਾ ਫਿਰ ਬਾਬੇ ਨਾਨਕ ਦਾ। ਤੇਰੇ ਸਰੀਰ ਦੀ ਗੱਲ ਨਹੀਂ, ਤੂੰ ਕਿਹਦਾ ਹੈ, ਤੇਰਾ ਪਿਓ ਕੌਣ ਹੈ ਤੇ ਉਹ ਤੇਰੇ ਪਿਓ ਦਾ ਸਰੀਰ, ਉਹਦੇ ਸਰੀਰ ਤੋਂ ਤੂੰ ਪੈਦਾ ਹੋਇਆ, ਇਹ ਗੱਲ ਨਹੀਂ। ਤੇਰਾ ਮਨ ਜੇ ਗੁਰੂ ਨਾਨਕ ਦੇ ਵਿਚਾਰਾਂ ਵਰਗੇ ਵਿਚਾਰ ਤੇਰੇ ਹੈ, ਜੇ ਖੁਸ਼ ਹੋਏਗਾ ਫਿਰ ਤੇ ਗੁਰੂ ਨਾਨਕ ਦਾ ਹੈ, ਤੇ ਜੇ ਤੂੰ ਖੁਸ਼-ਖੁਸ਼ ਨਹੀਂ ਰਹਿੰਦਾ, ਰੋਂਦੜ ਜਿਹਾ ਰਹਿੰਦਾ, ਫਿਰ ਪਤਾ ਨਹੀਂ ਕਿਹਦਾ ਹੈ। ਇਹ ਵਿਚਾਰ ਪਤਾ ਨਹੀਂ ਕਿਹਦੇ ਆਏ ਆ ਤੇਰੇ ਅੰਦਰ। ਜਿਵੇਂ ਤੇਰੇ ਸਰੀਰ ਦਾ ਜਨਮ ਕਿਸੇ ਤੋਂ ਹੋਇਆ, ਇਸੇ ਤਰ੍ਹਾਂ ਤੇਰੇ ਮਨ ਦਾ ਵੀ ਤੇ ਜਨਮ ਕਿਸੇ ਤੋਂ ਹੋਇਆ। ਵਿਚਾਰ ਵੀ ਤੇ ਵਿਚਾਰਾਂ ਤੋਂ ਹੀ ਬਣੇ ਨੇ। ਸਰੀਰ ਸਰੀਰ ਤੋਂ ਬਣਿਆ, ਵਿਚਾਰ ਵਿਚਾਰਾਂ ਤੋਂ ਬਣੇ ਨੇ, ਹੈ ਕਿ ਨਹੀਂ? ਸਰੀਰ ਸਰੀਰ ਤੋਂ ਬਣਦਾ, ਵਿਚਾਰ ਵਿਚਾਰਾਂ ਤੋਂ ਬਣਦੇ ਨੇ। ਤੇ ਜੇ ਤੇਰੇ ਵਿਚਾਰ ਮਾੜੇ ਨੇ ਫਿਰ ਪਤਾ ਨਹੀਂ ਕਿਹਦੇ ਨੇ, ਕਿੱਥੋਂ ਆਏ ਨੇ, ਕਿਹੜਾ ਤੇਰਾ, ਕਿਹਦਾ ਤੂੰ। ਤੇ ਜੇ ਵਿਚਾਰ ਚੰਗੇ ਨੇ, ਖੁਸ਼ ਰਹਿਣਾ ਹੈ, ਕਾਇਮ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ ਹੈ, ਕੰਡਿਆਂ ਤੇ ਵੀ ਹੱਸਦਾ ਹੈ, ਫਿਰ ਬਾਜਾਂ ਵਾਲੇ ਦਾ।